ਰਵੀਕਰਨ ਸਿੰਘ ਕਾਹਲੋਂ ਦੀ ਟਰਾਂਸਪੋਰਟ ਕੰਪਨੀ ਦੇ ਅੱਡਾ ਇੰਚਾਰਜ ਮੱਖਣ ਸਿੰਘ ਦੇ ਘਰ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਪਰਿਵਾਰ ਨਾਲ ਕੀਤਾ ਦੁੱਖ ਸਾਂਝਾ। ਬੀਤੇ ਕੱਲ੍ਹ ਰਵੀਕਰਨ ਸਿੰਘ ਕਾਹਲੋਂ ਦੀ ਟਰਾਂਸਪੋਰਟ ਕੰਪਨੀ ਦੇ ਅੱਡਾ ਇੰਚਾਰਜ ਮੱਖਣ ਸਿੰਘ ਦਾ ਅੰਮ੍ਰਿਤਸਰ ਦੇ ਬੱਸ ਅੱਡਾ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਿਸ ਦੀ ਗੂੰਜ ਪੂਰੇ ਪੰਜਾਬ ਵਿੱਚ ਸੁਣਾਈ ਦਿੱਤੀ ਸੀ। ਅੱਜ ਪੰਜਾਬ ਸਰਕਾਰ ਵੱਲੋਂ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਪਿੰਡ ਘਣਸ਼ਾਮਪੁਰ ਮ੍ਰਿਤਕ ਮੱਖਣ ਸਿੰਘ ਦੇ ਪਿੰਡ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਸਮਾਜ ਵਿਰੋਧੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਬੇਰਹਿਮੀ ਨਾਲ ਮੱਖਣ ਸਿੰਘ ਦਾ ਅੰਮ੍ਰਿਤਸਰ ਬੱਸ ਅੱਡੇ ਉੱਪਰ ਕਤਲ ਕਰ ਦਿੱਤਾ ਗਿਆ ਸੀ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਉਹ ਵਾਅਦਾ ਕਰਦੇ ਹਨ ਕਿ ਜਲਦੀ ਤੋਂ ਜਲਦੀ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਸਰਕਾਰ ਪਰਿਵਾਰ ਦੀ ਹਰ ਸੰਭਵ ਮਦਦ ਕਰੇਗੀ। ਦਿਖਾਉਂਦੇ ਹਾਂ ਤੁਹਾਨੂੰ ਪਿੰਡ ਘਣਸ਼ਾਮਪੁਰ ਦੀਆਂ ਤਸਵੀਰਾਂ, ਜਿੱਥੇ ਕੁਲਦੀਪ ਸਿੰਘ ਧਾਲੀਵਾਲ ਮ੍ਰਿਤਕ ਮੱਖਣ ਸਿੰਘ ਦੇ ਘਰ ਦੁੱਖ ਸਾਂਝਾ ਕਰਨ ਪਹੁੰਚੇ ਸਨ।
ਇੱਕ ਦੀ ਮਾੜੀ ਮੋਟੀ ਝਗੜਾ ਹੋਇਆ ਸੀ ਇੱਥੇ ਇਹਨਾਂ ਦਾ ਬੱਸ ਸਟੈਂਡ ਸਰ।
ਬੱਸ ਸਟੈਂਡ ਤੇ?
ਹਾਂਜੀ।
ਅੰਮ੍ਰਿਤਸਰ?
ਅੰਮ੍ਰਿਤਸਰ।
ਅੱਛਾ।
ਇਹ ਗੱਲ ਨੂੰ ਮਤਲਬ ਵਾਹਵਾ ਚਿਰ ਹੀ ਹੋ ਗਿਆ, ਮੁੜ ਕੇ ਤੇ ਕੋਈ ਗੱਲਬਾਤ ਨਹੀਂ ਹੋਈ ਸਰ।
ਹਾਂ।
ਗੱਲਬਾਤ ਨਹੀਂ ਮੇਰੇ ਪੁੱਤ ਦੀ ਕਿਹਦੇ ਨਾਲ।
ਹੂੰ।
ਗੱਲਬਾਤ ਹੁੰਦੀ, ਮੇਰਾ ਪੁੱਤ ਰਾਤੀ ਮੇਰੇ ਘਰੋਂ ਗਿਆ ਸੀ ਵਿਚਾਰਾ। ਗੱਲ ਨਹੀਂ ਕੋਈ ਬਾਤ ਨਹੀਂ ਮੇਰੇ ਪੁੱਤ ਨੂੰ।
ਸਵੇਰੇ ਗਏ ਕਦੋਂ?
ਨਹੀਂ, ਰਾਤ ਗਏ ਘਰੋਂ ਸਰ, 9 ਵਜੇ ਗਿਆ ਇੱਥੋਂ।
ਰਾਤ ਮੇਰਾ ਪੁੱਤ 9 ਵਜੇ ਤੋਂ ਗਿਆ, ਦੋਵੇਂ ਜੀ ਆਏ ਸੀ।
ਹੂੰ।
9 ਵਜੇ ਗਿਆ ਘਰੋਂ, ਮੇਰਾ ਚਾਵਲ ਖਾ ਕੇ ਗਿਆ ਮੇਰਾ ਪੁੱਤ ਤੋਂ। ਜੇ ਮੇਰੇ ਪੁੱਤ ਨੂੰ ਕਿਤੇ ਡਰ ਹੁੰਦਾ
ਸਰ, 2 ਮਿੰਟ ਉੱਦਾਂ ਗੱਲ ਕਰ ਲਓ, ਪਿਆਰ ਨਾਲ ਗੱਲ ਕਰ ਲਓ।
ਦੁਪਹਿਰ ਨਾਲ ਕਦੋਂ ਗੱਲ? ਰਾਤ ਨੂੰ। ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਹਾਂਜੀ, ਉੱਦਾਂ ਦੱਸੋ ਜਿਹੜਾ ਤੁਹਾਨੂੰ ਦੁੱਖ ਤਕਲੀਫ ਉਹ ਦੱਸੋ।
ਕਿਹਦਾ ਡਰ ਹੁੰਦਾ ਮੇਰੇ ਪੁੱਤ ਉਹਨੇ ਜਾਣਾ ਥੋੜਾ ਸੀ ਵਿਚਾਰੇ ਨੇ, ਕਿਹਦਾ ਡਰ ਨਹੀਂ, ਕਿਹਦਾ ਖਤਰਾ ਨਹੀਂ ਮੇਰੇ ਪੁੱਤ ਨੂੰ।
ਹੂੰ।
ਕੀ ਪਤਾ ਕੀ ਕੋਈ।
ਨਹੀਂ, ਰਾਤ ਵੀ ਡਿਊਟੀ ਤੇ?
ਨਹੀਂ ਨਹੀਂ, ਦੇਣ ਦੀ।
ਨਹੀਂ, ਦਿਨ ਦੀ ਡਿਊਟੀ ਉੱਥੇ ਇਹਨੇ ਫਤਿਹਗੜ੍ਹ ਚੂੜੀਆਂ ਸਰ ਕੋਠੀ ਲਈ ਹੈ।
ਉੱਥੇ ਉੱਥੇ ਕਿਰਾਏ ਤੇ ਰਹਿੰਦਾ ਸੀ
ਅੱਛਾ।
ਕਿਰਾਏ ਤੇ 15-20 ਦਿਨ ਹੀ ਹੋਏ ਗਏ ਨੂੰ ਇੱਥੋਂ ਅਜੇ, ਉੱਦਾਂ ਪੱਕਾ ਪਹਿਲਾਂ ਇੱਥੇ ਰਹਿੰਦਾ ਸੀ।
ਘਰ ਗਏ ਨੂੰ।
ਅੱਛਾ।
ਹਾਂਜੀ।
ਜੀ ਸਰ।
ਅੱਛਾ, ਇੱਥੋਂ ਫਤਿਹਗੜ੍ਹ ਚੂੜੀਆਂ ਗਿਆ?
ਜੀ ਜੀ ਸਰ।
ਹਾਂਜੀ।
ਫਤਿਹਗੜ੍ਹ ਚੂੜੀਆਂ ਤੋਂ ਸਵੇਰੇ ਬੱਸ ਸਟੈਂਡ ਤੇ ਗਿਆ?
ਜੀ।
ਹਾਂਜੀ, ਮੇਰੇ ਨਾਲ ਗੱਲ ਕੀਤੀ 9 ਵਜੇ, ਮੈਂ ਫੋਨ ਲਾਇਆ ਇੱਥੋਂ ਤੇ ਮੈਂ ਕਿਹਾ ਕੀ ਕਰਦਾ ਮੈਂ ਰਾਜੇ?
ਹਾਂ। ਹਾਂ।
ਆਂਦਾ ਮੰਮਾ ਮੈਂ ਨਾ ਸਵਾਰੀਆਂ ਚੜਾਉਣ ਡਿਆ, ਮੈਂ ਬਿਜੀ ਆ ਜਾਉ।
ਹਾਂ।
ਆਂਦਾ ਮੰਮਾ ਟੈਨਸ਼ਨ ਨਹੀਂ ਕਰੀਦੀ, ਮੈਂ ਗਿਆ ਕਰਾਂ, ਫਿਰ ਕੀ ਹੋ ਗਿਆ, ਮੈਂ ਤੇਰੇ ਲਾਗੇ ਆ ਮਾਤਾ।
ਨਹੀਂ ਟੈਨਸ਼ਨ ਨਹੀਂ ਮੇਰੀ ਕਰੀਦੀ, ਮੈਂ ਟੈਨਸ਼ਨ ਕਰਦੀ ਨਾ। ਘਰੋਂ ਗਿਆ ਮੁੰਡਾ ਮੇਰਾ ਰਾਜਾ, ਮੈਂ ਕਿਹਾ ਹੁੰਦਾ ਹੀ ਆ ਨਿਆਣਾ ਵੀ ਘਰੋਂ ਚੱਲ ਜਾਵੇ ਘਰੋਂ ਵੀ, ਮੈਂ ਟੈਨਸ਼ਨ ਕਰਦੀ ਸੀ ਉਹਦੀ।
ਹੂੰ ਹੂੰ ਬਸ ਬਸ, ਅੱਛਾ।
ਤੇ ਚੰਗਾ ਭਲਾ ਕਿਸੇ ਨਾਲ ਲਾਗਤ ਨਹੀਂ, ਕਿਸੇ ਨਾਲ ਬਾਜੀ ਨਹੀਂ ਮੇਰੇ ਪੁੱਤ ਦੀ। ਕੀ ਪਤਾ ਕਿਹੜਾ ਕੋਈ ਦੁਸ਼ਮਣ ਵਿੱਚੋਂ ਟੱਕਰ ਪਿਆ ਮੇਰੇ ਪੁੱਤ ਨੂੰ। ਗੱਲ ਨਹੀਂ ਕੋਈ ਬਾਤ ਨਹੀਂ। ਜੇ ਕੋਈ ਜੇ ਪੁੱਤ ਦੀ ਲਾਗਤ ਬਾਜੀ ਹੁੰਦੀ, ਫਿਰ ਘਰੋਂ ਥੋੜ੍ਹਾ ਮੈਨੂੰ ਛੱਡ ਕੇ ਜਾਣਾ ਸੀ ਉਹਨੇ।
ਹੂੰ
ਹਾਂਜੀ।
ਹੂੰ, ਬਹੁਤ ਮਾੜੀ ਗੱਲ ਹੋਈ ਆ, ਪਰ ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਤੁਹਾਨੂੰ ਇੱਕ ਦੋ ਦਿਨ ਚ ਰਿਜ਼ਲਟ ਮਿਲੂਗਾ, ਕੋਈ ਚੱਕਰ ਨਹੀਂ।
ਭਾਈ ਜੀਣ ਜੋਗੇ ਨਹੀਂ ਰਹਿ ਗਏ ਪੁੱਤ।
ਇੱਕ ਮੁੰਡਾ ਇੱਥੋਂ ਦਾ ਦੱਸ ਦੇ, ਪਿੰਡ ਦਾ, ਉਹ ਕੀ ਕਰਦਾ?
ਉਹ ਬਾਹਰ ਬੂਰ ਹੀ ਆ ਕਿਤੇ, ਇੱਥੇ ਤੇ ਕੋਈ ਨਹੀਂ ਕੋਈ।
ਅੱਛਾ
ਜੀ ਸਰ।
ਅੱਛਾ,
ਸਾਡੀ ਉਹਦੇ ਨਾਲ ਵੀ ਲਾਗਤਬਾਜੀ ਨਹੀਂ ਹੈਗੀ ਪੁੱਤ, ਕੋਈ ਲਾਗਤਬਾਜੀ ਹੈ ਹੀ ਨਹੀਂ ਸਾਡੀ ਉਹਦੇ ਨਾਲ ਵੀ।
ਕੋਈ ਗੱਲਬਾਤ ਹੀ ਨਹੀਂ ਹੈਗੀ ਕੋਈ ਸਾਡੀ ਉਹਨਾਂ ਨਾਲ, ਉਹਦੇ ਨਾਲ ਵੀ ਇਹਦੀ ਹੈਗੀ।
ਹੂੰ
ਤੇ ਕੋਈ ਗੱਲ ਹੋਵੇ ਤਾਂ ਫਿਰ ਤਾਂ ਕਿਹਨੂੰ ਦੱਸਦੇ ਵੀ ਚੰਗੇ ਲੱਗੇ ਕੋਈ।
ਮੈਂ ਆਖੀਏ ਵੀ ਕੋਈ ਲਾਗਤਬਾਜੀ ਨਹੀਂ ਮੇਰੇ ਪੁੱਤ ਦੀ ਕਿਸੇ ਨਾਲ।
ਹੂੰ ਹੂੰ।
ਰਾਤ ਦੇ ਆਉਂਦਾ ਸੀ, ਦਿਨੇ ਆਉਂਦਾ ਸੀ, ਜਿਹਨੂੰ ਡਰ ਹੁੰਦਾ ਕਿਸੇ ਦਾ ਤੇ ਰਾਤ ਦੇ ਥੋੜ੍ਹਾ ਉਹਨੇ ਵਿਚਾਰੇ ਨੇ ਆਉਣਾ ਸੀ।
ਇਹ ਆ ਵੀ ਬੱਸਾਂ ਬੁੱਸਾਂ ਉੱਥੇ ਕਿਰਾਏ 'ਤੇ ਲੈਂਦਾ ਸੀ, ਉੱਥੇ ਠੇਕੇ 'ਤੇ
ਫਿਰ ਠੇਕੇ
ਠੇਕੇ ਦੇ
ਬੱਸਾਂ ਲੈਂਦਾ, ਬੱਸਾਂ ਠੇਕੇ 'ਤੇ ਬੱਸਾਂ ਕਾਲੋਂ ਦੀਆਂ ਬੱਸਾਂ ਸੀ ਇਹਦੇ ਕੋਲ।
ਦੇ ਬੱਸਾਂ ਨੂੰ। ਹੂੰ
ਹਾਂਜੀ। ਉੱਥੋਂ ਦਾ ਕੋਈ ਗੱਲ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ। ਇੱਥੇ ਕੋਈ ਕਿਸੇ ਨਾਲ ਇਹਦਾ ਝਗੜਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ ਸਰ।
ਉੱਥੇ ਵੀ ਨਹੀਂ ਗੱਲ ਕੋਈ, ਮੇਰਾ ਪੁੱਤ ਆ ਕੇ ਦੱਸ ਦਿੰਦਾ ਹੁੰਦਾ ਸੀ।
ਇਹਨਾਂ ਨੂੰ ਤਾਂ ਗੱਲ ਹਰ ਗੱਲ ਦੱਸ ਦਿੰਦਾ ਰਿਹਾ।
ਰਾਤ ਹੀ ਰੋਟੀ ਖਾਧੀ, ਮੈਨੂੰ ਦੱਸਦਿਆਂ ਦੀ ਮੰਮਾ ਮੈਂ ਇਹਦੇ ਨਾਲ ਰੋਟੀ ਖਾਧੀ। ਮੇਰੇ ਪੁੱਤ ਨੂੰ ਲਾਗਤਬਾਜੀ ਹੁੰਦੀ ਕਹਿੰਦਾ, ਮੇਰਾ ਪੁੱਤ ਮੈਨੂੰ ਦੱਸਦਾ ਸੀ।
ਹੂੰ
ਕੋਈ ਲਾਗਤਬਾਜੀ ਨਹੀਂ ਮੇਰੇ ਪੁੱਤ ਦੀ।
ਹੂੰ।
ਅੱਗੇ ਜੋ ਪਰਮਾਤਮਾ ਜਾਣੇ।
ਨਹੀਂ, ਕੋਈ ਨਹੀਂ ਬੀਜੀ, ਉਹਦੀ ਜਿੰਨੀ ਲਿਖੀ ਉਨੀ ਸਾਰਿਆਂ ਦੀ ਆਪਣੇ ਜੀਆਂ ਦੀ ਜਿੰਨੀ ਆਪਣੀ ਆਪਣੀ ਲਿਖੀ ਆਪਾਂ ਉਨੀ ਉਨੀ ਭੋਗਣੀ ਹੈ। ਮਾੜੀ ਗੱਲ ਹੋਈ ਆ, ਪਰ ਸਰਕਾਰ ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਆਪਾਂ 2-3 ਦਿਨ ਚ ਹੀ ਤੁਹਾਨੂੰ ਪਤਾ ਲੱਗ ਜੂ, ਦੋਸ਼ੀਆਂ ਨੂੰ ਫੜ ਲਾਂਗੇ, ਨੇੜੇ ਤੇੜੇ ਹੀ ਆ, ਕੋਈ ਚੱਕਰ ਨਹੀਂ। ਕਿਸੇ ਨੂੰ ਪੰਜਾਬ ਦੇ ਵਿੱਚ ਐਦਾਂ ਸ਼ਰੇਆਮ ਗੁੰਡਾਗਰਦੀ ਕਰਕੇ ਭੱਜਣ ਨਹੀਂ ਦੇਵਾਂਗੇ, ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਤੁਸੀਂ ਖਿਆਲ ਰੱਖੋ ਆਪਣਾ, ਬੱਚਿਆਂ ਦਾ ਖਿਆਲ ਰੱਖੋ, ਜੋ ਸਾਡੇ ਕੋਲ ਮਦਦ ਚਾਹੀਦੀ ਉਹ ਸਾਨੂੰ ਦੱਸੋ। ਤਲਬੀਰ ਨੂੰ ਮੈਂ ਨਾਲ ਲੈ ਕੇ ਆਇਆ, ਤੁਹਾਡੇ ਹਲਕੇ ਦੇ ਨੁਮਾਇੰਦੇ ਆ, ਇਹਨਾਂ ਨੂੰ ਦੱਸੋ ਜੋ ਵੀ ਮਦਦ ਦੀ ਲੋੜ ਹੈ, ਅਸੀਂ ਹਰ ਪੱਖੋਂ ਤੁਹਾਡੇ ਨਾਲ ਆ, ਕੋਈ ਗੱਲ। ਪਰ ਮਾੜੀ ਗੱਲ ਹੋਈ ਹੈ, ਬਹੁਤ ਬਹੁਤ ਮਾੜੀ ਗੱਲ ਹੋਈ, ਕਿਸੇ ਦਾ ਜਵਾਨ ਪੁੱਤ ਨਹੀਂ ਜਾਣਾ ਚਾਹੀਦਾ।
ਸਾਡਾ ਪੁੱਤ ਨਹੀਂ ਜੀਂਦਾ, ਸਾਡਾ ਅੱਗੇ ਪੁੱਤ ਇੱਕ ਮਰਿਆ ਸੀ,
ਓਹੋ
ਇੱਕ ਪਹਿਲਾਂ ਮਰ ਗਿਆ ਸੀ ਸਰ, ਇਕੱਲੀ ਰਹਿ ਗਈ ਹੈ।
ਇਹ ਵੀ ਪੁੱਤ ਚਲਾ।
ਓਹੋ।
ਉਹ ਵੀ ਬੜਾ ਨੌਜਵਾਨ, 6 ਫੁੱਟ ਉਹ ਹੀ, 6.5 ਫੁੱਟ ਮੁੰਡਾ ਇਹ ਸੀ।
ਹੂੰ।
ਹਾਂਜੀ। ਉਹ ਵੀ ਘਰ।
ਸਾਡਾ ਜੀਣ ਕੁੱਤਾ
ਦੋ ਪੁੱਤ ਸੀ?
ਹਾਂਜੀ।
ਨਾ ਜੀਵੇ।
ਦੋ ਪੁੱਤ ਸੀ ਦੋ।
ਦੋ ਪੁੱਤ ਦੋਵੇਂ ਚਲ ਗਏ ਸਰ।
ਅੱਛਾ, ਉਹ ਕਿੱਦਾਂ ਮਰ ਗਿਆ ਸੀ?
ਉਹ ਐਕਸੀਡੈਂਟ ਜਿਹਾ ਹੋ ਗਿਆ ਤੇ ਉਹ ਮਤਲਬ ਵੀ ਪੂਰਾ ਹੋ ਗਿਆ।
ਅੱਛਾ, ਓਹੋ।
ਇਹ ਵੀ ਮੇਰਾ ਪੁੱਤ ਐਕਸੀਡੈਂਟ ਹੋ ਕੇ ਮਰ ਜਾਂਦਾ, ਮੇਰੇ ਦੁੱਖ ਨਾ ਆਉਂਦਾ।
ਹੂੰ ਹੂੰ
ਐਕਸੀਡੈਂਟ ਹੋ ਕੇ ਮਰ ਜਾਂਦਾ, ਮੈਂ ਕਹਿਣਾ ਕੋਈ ਗੱਲ ਨਹੀਂ, ਗੱਡੀ ਵੱਜ ਗਈ ਮੇਰੇ ਪੁੱਤ ਦੀ।
ਹੂੰ
ਮੇਰਾ ਪੁੱਤ ਜਾਈ ਮੌਤ ਹੀ ਮਾਰ ਗਿਆ। ਪੁੱਤ ਦਾ ਨਾ ਕੋਈ ਬੈਰ ਨਾ।
ਅੱਛਾ ਚਲੋ, ਜਿਹੜੀ ਬੇਨਤੀ ਆ, ਵੇਖੋ ਸਾਡੇ ਸੀਨੀਅਰ ਆਏ ਮੰਤਰੀ ਸਾਹਿਬ, ਸਾਡੇ ਭਾਈ ਕੁਲਦੀਪ ਧਾਲੀਵਾਲ ਨੇ
ਨਹੀਂ ਨਹੀਂ, ਕੋਈ ਨਹੀਂ, ਤਾਂ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਇਸੇ ਕਰਕੇ ਵੀ ਮਿਲ ਕੇ ਆਓ ਮਾਤਾ ਨੂੰ। ਤੁਸੀਂ ਨਾਲ ਆ ਤੁਹਾਡੇ, ਤੁਸੀਂ ਘਬਰਾਓ, ਤੁਹਾਨੂੰ ਇਨਸਾਫ ਮਿਲੂਗਾ, ਹਰ ਪੱਖੋਂ ਇਨਸਾਫ ਦਿਆਂਗੇ।
ਕਰਨਗੇ ਕਰਨਗੇ।
ਹਾਂ
ਮੇਰਾ ਪੁੱਤ ਹੀ ਚਲਾ ਗਿਆ, ਮੈਂ ਕੀ ਕਰਨਾ ਸਾਹਿਬ ਕੀ ਹੈ ਮੈਂ।
ਆ ਨਹੀਂ ਨਹੀਂ, ਉਹ ਤਾਂ ਬੀਬੀ ਜਿਹੜੇ ਚਲੇ ਜਾਂਦੇ ਵਾਪਸ ਨਹੀਂ ਆਉਂਦੇ, ਉਹ ਤਾਂ ਕੋਈ ਵੀ ਨਹੀਂ ਕਦੀ ਕੋਈ ਵਾਪਸ ਆਇਆ, ਪਰ ਚਲੋ ਸਾਡਾ ਫਰਜ਼ ਬਣਦਾ ਵੀ ਆਪਾਂ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਈਏ।
ਉਹ ਜਿਹੜੇ ਚਲੇ ਜਾਂਦੇ ਹੁਣ ਵਾਪਸ ਨਹੀਂ ਆਉਂਦੇ।
ਮੇਰੇ ਪੁੱਤ ਦਾ ਸਾਹ ਵਿੱਚ ਸਾਹ ਸੀ, ਮੇਰੇ ਪੁੱਤ ਦਾ, ਮੇਰੇ ਨਾਲ ਮੇਰੇ ਸੱਤਾਂ ਪੁੱਤਾਂ ਦਾ ਮੇਰਾ ਮੱਖਣ ਪਿਆਰਾ ਸੀ।
ਹੁਣ 2 ਮਿੰਟ ਹੌਸਲਾ ਕਰ, ਹੁਣ ਹੌਸਲਾ ਕਰੇਗੀ, ਹੁਣ ਕੀ ਹੌਸਲਾ ਕਰ, ਹੌਸਲਾ।
ਨਹੀਂ ਬੀਬੀ, ਏਦਾਂ ਨਹੀਂ ਗੱਲ, ਹੌਸਲਾ ਰੱਖੋ। ਹਾਂ ਹਾਂ, ਕੋਈ ਨਹੀਂ।
ਉਹ 2 ਮਿੰਟ ਗੱਲ ਕਰ, ਹੁਣ ਹੌਸਲਾ ਕਰ।
ਪਿਆਰੇ ਹੁੰਦੇ ਨੇ ਜੀ ਸਾਰੇ।
ਪੁੱਤ ਦੇ ਬੀਜੀ ਪਿਆਰੇ ਹੁੰਦੇ ਆ, ਪੁੱਤ ਦੇ ਮਾਵਾਂ ਨੂੰ ਬਹੁਤ ਪਿਆਰੇ ਹੁੰਦੇ ਆ, ਪਿਓਾਂ ਨੂੰ ਹੁੰਦੇ ਆ, ਪਰ ਮਾਂ ਦਾ ਜ਼ਿਆਦਾ ਹੁੰਦਾ ਪੁੱਤਾਂ ਦੇ ਨਾਲ। ਹਾਂ,
ਆ ਪਾਣੀ ਪੀਓ ਥੋੜ੍ਹਾ, ਪਾਣੀ ਪੀਓ ਕਪੂਰ ਭਾਜੀ ਆ ਜਾਓ, ਇੱਥੇ ਆਓ, ਇੱਥੇ ਆ ਜਾਓ, ਇੱਥੇ ਆਓ, ਆ ਜਾਓ, ਇੱਥੇ ਆਓ
ਬੋਲ। ਬੱਚੇ ਪੜ੍ਹਦੇ ਆ?
ਜੀ ਜੀ।
ਪੜ੍ਹਦੇ ਆ।
ਜਾਂਦੇ ਵਿਚਾਰੇ।
ਹੂੰ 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 ਆ ਬੀਜੀ। ਹੂੰ
ਬਹੁਤ ਮਾੜਾ ਕੰਮ ਆ।
ਬਹੁਤ ਧੱਕਾ ਹੋਇਆ ਭਾਜੀ।
ਕੋਈ ਨਹੀਂ, ਉਹਨਾਂ ਨੂੰ ਜਿਹੜੀ ਮਦਦ ਦੀ ਲੋੜ ਪਈ। ਹਾਂ, ਤੇ ਹਰਪਾਲ ਕਿੱਥੇ? ਅਸਲ ਚ ਕਿੱਥੇ? ਆਵਾਜ਼ ਮਾਰ, ਡਿਪਟੀ ਨੂੰ ਆਵਾਜ਼ ਮਾਰੀ।
ਆਇਓ ਸਰ।
ਤੁਹਾਡੇ ਕੋਲ ਹਰਪਾਲ ਪਿੰਡ ਹੈ? ਇਹਨਾਂ ਦਾ ਖਿਆਲ ਰੱਖਣਾ। ਹਾਂ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਜਿਹੜੀ ਇਹਨਾਂ ਨੂੰ ਕੋਈ ਇਹਨਾਂ ਦੀ ਮਦਦ ਦੀ ਲੋੜ ਹੈ, ਸਾਨੂੰ ਦੱਸਣਾ। ਠੀਕ ਹੈ ਕਿ ਨਹੀਂ? ਬਾਕੀ ਕੋਈ ਨਹੀਂ, ਆਪਾਂ ਅਫਸਰਾਂ ਨੇ ਦੱਸਿਆ ਆਪਾਂ ਨੂੰ ਇੱਕ ਦੋ ਦਿਨ ਚ ਬੰਦੇ ਤੇ ਫੜ ਹੀ ਲਾਂਗੇ, ਪਰ ਹੋਰ ਵੀ ਪਰਿਵਾਰ ਨੂੰ ਜਿਹੜੀ ਮਦਦ ਦੀ ਲੋੜ ਹੋਈ ਤੁਸੀਂ ਦੱਸਣਾ। ਠੀਕ ਹੈ ਕਿ ਆਪਾਂ ਨਾਲ ਹੈ ਇਹਨਾਂ ਦੇ, ਸਰਕਾਰ ਦੇ ਨਾਲ ਹੈ, ਹਰ ਤਰ੍ਹਾਂ ਦੀ ਮਾਤਾ ਦੀ ਮਦਦ ਕਰਨੀ ਆ। ਦੋ ਪੋਤੀ ਵਿਚਾਰੀ ਦੇ ਦੋਵੇਂ ਮਰ ਗਏ ਤਾਂ ਬਹੁਤ ਮਾੜੀ ਗੱਲ ਹੋਈ। ਹਾਂ, ਘਰ ਖਾਲੀ ਹੋ ਗਿਆ, ਬਹੁਤ ਬਹੁਤ ਬੁਰੀ ਹਾਲਤ ਹੋਈ।
ਘਰ ਖਾਲੀ ਹੋ ਗਿਆ ਜੀ।
ਕੋਈ ਨਹੀਂ ਬੀਜੀ, ਨਾਲ ਹੈ ਤੁਹਾਡੇ, ਇਸੇ ਕਰਕੇ ਆਏ, ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਹਰ ਤਰ੍ਹਾਂ ਮਦਦ ਕਰਾਂਗੇ, ਕੋਈ ਗੱਲ ਨਹੀਂ। ਕਹਿਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਤੁਹਾਡਾ ਪੁੱਤ ਚਲਾ ਗਿਆ, ਬੜਾ ਔਖਾ ਕੰਮ ਹੋਇਆ।
ਇਸ ਤਰ੍ਹਾਂ ਹੀ।
ਉਹਦੀ ਘਰ ਵਾਲੀ ਕਿਹੜੀ ਹੈ ਕੁੜੀ? ਤੁਸੀਂ? ਅੱਛਾ ਅੱਛਾ, ਕੋਈ ਨਹੀਂ, ਕਦੀ ਵੀ ਭੈਣ ਜੀ ਲੋੜ ਪਵੇ ਤੇ ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਤਾਈਓ ਮੈਂ ਐਡੀ ਦੂਰ ਆਇਆ ਤੇ ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਤਗੜੇ ਹੋ ਕੇ ਆਪਣੇ ਬੱਚੇ ਪਾਲੋ, ਇਹਨਾਂ ਨੂੰ ਪੜ੍ਹਾਓ। ਅਸੀਂ ਜੋ ਤੁਹਾਨੂੰ ਮਦਦ ਦੀ ਲੋੜ ਪਊਗੀ ਸਾਨੂੰ ਦੱਸਿਓ, ਅਸੀਂ ਕਰਾਂਗੇ। ਠੀਕ ਹੈ ਨਾ?
ਵੀਰਾ ਬੇਟਾ।
ਹਾਂਜੀ, ਇੱਕ
ਇਹ ਇੱਕ ਆ ਇੱਥੇ ਬੈਠਾ ਸੀ ਹੁਣੇ। ਹਾਂ ਹਾਂ।
ਸਰ, ਇੱਕ ਬੇਨਤੀ ਕਰਨੀ ਜੀ, ਇਹ ਆਂਗਣਵਾੜੀ ਦੇ ਵਿੱਚ ਡਿਊਟੀ ਕਰਦੀ ਆ, ਇਹਨੂੰ ਪੱਕਾ ਕੀਤਾ ਜਾਵੇ ਉੱਥੇ ਤੇ ਬਹੁਤ ਮਿਹਰਬਾਨੀ ਜੀ।
ਨਾ, ਕਰਾ ਦਾਂਗੇ, ਕੋਈ ਗੱਲ ਨੀ।
ਜੀ।
ਹਾਂ, ਕਰਾ ਦਾਂਗੇ। ਕਿੱਥੇ ਕਿੱਥੇ ਕਰਦੇ ਹੋ ਤੁਸੀਂ?
ਇੱਕ ਪਿੰਡ ਹੀ ਹੈ ਜਿਹੜਾ।
ਪਿੰਡ ਹੀ ਆ?
ਜੀ ਸਰ।
ਕੋਈ ਨਹੀਂ, ਕਰਾ ਦਿੰਦੇ ਪੱਕੇ ਨੂੰ ਕਹੋ ਵੀਡੀਓ ਉਹ ਇਹਦੀ ਫਾਈਲ ਬਣਾ ਕੇ ਭੇਜੇ, ਕੋਈ ਨਹੀਂ, ਕਰਾ ਦਿੰਦੇ।
ਠੀਕ ਹੈ।
ਕਰਾ ਦਿੰਦੇ, ਕੋਈ ਨਹੀਂ, ਹਾਂ, ਕਰਾ ਦਾਂਗੇ। ਹੋਰ ਵੀ ਜਿਹੜੀ ਮਦਦ ਦੀ ਲੋੜ ਹੋਈ, ਤੁਸੀਂ ਭੈਣ ਜੀ ਦੱਸਣੀ ਆ, ਠੀਕ ਹੈ ਨਾ? ਹਾਂ, ਕੋਈ ਨਹੀਂ ਬੀਬੀ, ਕਹਿ ਨਹੀਂ ਤੈਨੂੰ ਸਕਦੇ, ਤੇਰਾ ਪੁੱਤ ਚਲ ਗਿਆ, ਪਰ ਤਗੜੀ ਹੋਣ। ਹਾਂ, ਕਿਸੇ ਨੇ ਵਾਪਸ ਨਹੀਂ ਆਉਣਾ ਜਿਹੜੇ ਚਲ ਗਏ ਇਸ ਧਰਤੀ ਤੋਂ, ਕੋਈ ਨਹੀਂ ਆਉਂਦੇ ਜਿਹੜਾ ਵੀ ਚਲਾ ਜਾਂਦਾ। ਇਹਨਾਂ ਨਾਲ ਹੀ ਅੰਜਲ ਹੁੰਦਾ ਆਪਣਾ, ਜਿੰਨੀ ਜਿੰਨੀ ਲਿਖੀ ਹੁੰਦੀ ਪਰਮਾਤਮਾ ਨੇ, ਜਿੱਦਾਂ ਜਿੱਦਾਂ ਲਿਖੀ ਹੁੰਦੀ ਆ ਉਦਾਂ ਹੀ ਹੋ ਜਾਂਦੀ ਆ, ਉਨੀ ਅਸੀਂ ਭੋਗਦੇ ਸਾਰੇ ਜਣੇ।
ਮੇਰੇ ਪੁੱਤ ਦੇ ਗੋਲੀਆਂ ਨਾ ਮਾਰੀਆਂ, ਉਸ ਤਰ੍ਹਾਂ ਡੰਡੇ ਸੋਟੇ ਨਾਲ ਲੜਦਾ ਮੇਰਾ ਪੁੱਤ, 10 ਬੰਦਿਆਂ ਦੇ ਭਾਰ ਹੁੰਦੀ ਮੇਰਾ ਰਾਜਾ ਪੁੱਤ।
ਹੂੰ ਹੂੰ
6, 6.5 ਫੁੱਟ ਲੰਮਾ ਹੈ, ਬੜਾ ਜਵਾਨ ਵੀ ਬੜਾ ਹੈ।
ਹੂੰ
ਪੁੱਤ ਦੀ ਫੋਟੋ ਦੱਸੋ ਨਿਆਣਿਓ,
ਜਾ ਲਿਆ ਫੋਟੋ ਲਿਆ।
ਹੂੰ
ਹੀਰਾ ਹੀ ਸਾਰਾ।
ਅਮਨ ਦੀ ਫੋਟੋ ਦੱਸ ਵੇ।
ਹੂੰ ਹੂੰ
ਵੀਰ ਕੱਲ੍ਹ ਵਾਲਿਆਂ ਬੱਸਾਂ ਜੀ।
ਕੱਲ੍ਹ ਵਾਲੀਆਂ ਸੀ ਇਹਦੇ ਕੋਲ। ਇਹ ਕੱਲ 9:30 ਵਜੇ।
ਹੂੰ। ਜਵਾਨ।
ਹਾਂ ਹਾਂ।
ਹੂੰ ਹੂੰ।
ਵੇਖ ਕੇ ਵੱਲੋਂ ਨਾ ਵਧੀਆ ਟਾਈਮ ਪਾਸ ਕਰਨ।
ਨਹੀਂ ਨਹੀਂ, ਬਹੁਤ ਜਵਾਨ ਮੁੰਡਾ ਜ਼ਿਆਦਾ ਆਪਣੀ ਕਮਾਈ ਕਰਦੇ, ਪਰ ਚਲੋ ਕੋਈ ਨਹੀਂ।
ਹਾਂਜੀ।
25-6 ਸਾਲ ਹੋ ਗਏ ਉੱਥੇ ਲੱਗਣ ਨੂੰ।
ਹੂੰ ਹੂੰ ਹੂੰ। ਉਹਨਾਂ ਦੀਆਂ ਬੱਸਾਂ ਠੇਕੇ ਤੇ ਲੈਂਦੇ ਹੋਣੇ।
ਜੀ, ਠੇਕੇ ਤੇ ਲੈਂਦਾ। ਪਹਿਲਾਂ ਕਰਦਾ ਸੀ ਕੰਡਕਟਰੀ ਤੇ ਬਾਅਦ ਚ ਫਿਰ ਇਹਨੇ ਬੱਸਾਂ ਠੇਕੇ ਤੇ ਲੈਣੀਆਂ।
ਹੂੰ
ਪੰਜੀ ਭਾਈ ਨੂੰ ਪਤਾ ਜੀ।
ਹੂੰ ਹੂੰ ਹੂੰ
ਤੇ ਮੇਨ ਬੰਦੇ ਸੀਗੇ ਤੇ ਵਿਚਾਰੇ ਮਿਹਨਤੇ ਰਹਿੰਦੇ ਸੀ, ਸਵਾਰੀਆਂ ਚੜਾਉਂਦੇ ਸੀ, ਲੰਡੀਆਂ ਸੀ ਇਹਨਾਂ ਕੋਲ ਵਿਚਾਰਿਆਂ ਕੋਲ।
ਹੂੰ ਹੂੰ। ਇਹ ਗੁੱਸਾ। ਹੂੰ ਹੂੰ ਹੂੰ।